ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੱਤ ਸੌ ਪੈਂਤੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਬਸਿਆ ਮੇਰਾ ਹਰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ, ਵਰ ਦਿੰਦੇ ਹਨ ਕਿ ਜਿਨ੍ਹਾਂ ਦੇ ਅੰਤਰ ਦੇ ਚ ਹਰ ਵਸ ਗਿਆ, ਜਿਨ ਕੇ ਅੰਤਰ ਵਸਿਆ ਮੇਰਾ ਹਰ, ਹਰ ਤਿਨ ਕੇ ਸਭ ਰੋਗ ਗਵਾਏ। ਸਤਸੰਗੀ ਦੋ ਵਾਰੀ ਹਰ ਆਉਂਦਾ, ਇੱਕ ਵਾਰੀ ਤਾਂ ਜਿਹਨਾਂ ਦੇ ਅੰਤਰ ਹਰ ਵਸ ਗਿਆ, ਫਿਰ ਹਰ ਨੇ ਉਹਨਾਂ ਦੇ ਸਾਰੇ ਰੋਗ ਗਵਾ ਦਿੱਤੇ। ਜਿਨ ਕੇ ਅੰਤਰ ਵਸਿਆ ਮੇਰਾ ਹਰ। ਸਤਸੰਗ ਗੱਲ ਅੰਦਰ ਦੀ ਚ ਵਸਣ ਦੀ ਹੈ, ਅੰਦਰ ਚ ਟਿਕਣ ਦੀ ਹੈ, ਟਿਕਦਾ ਨਹੀਂ। ਕੁੰਭੇ ਬੰਦਾ ਜਲ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਦਰ ਹੈ, ਗੁਰ ਬਿਨ ਗਿਆਨ ਨਾ ਹੋਏ। ਘੜੇ ਤੋਂ ਬਿਨਾ ਪਾਣੀ ਇਕੱਠਾ ਨਹੀਂ ਹੁੰਦਾ, ਗੁਰ ਤੋਂ ਬਿਨਾ ਗਿਆਨ ਪ੍ਰਾਪਤ ਨਹੀਂ ਹੁੰਦਾ। ਸੋ ਪਾਤਸ਼ਾਹ ਬਚਨ ਕਰਦੇ ਹਨ, ਜਿਨ ਕੇ ਅੰਤਰ ਵਸਿਆ ਮੇਰਾ ਹਰ, ਹਰ ਤਿਨ ਕੇ ਸਭ ਰੋਗ ਗਵਾਏ। ਕਹਿੰਦਾ ਫਿਰ ਹਰ ਨੇ, ਰੱਬ ਨੇ ਉਹਨਾਂ ਦੇ ਸਾਰੇ ਰੋਗ ਗਵਾ ਦਿੱਤੇ, ਕੋਈ ਰੋਗ ਨਹੀਂ ਰਿਹਾ, ਸਾਰੇ ਦੁੱਖ ਦਰਦ ਕਲੇਸ਼ ਖਤਮ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਵਾ ਦੇ ਨਾਲ, ਦਵਾਈ ਦੇ ਨਾਲ। ਕਿਹੜੀ ਦਵਾਈ ਹੈ ਬਾਬੇ ਨਾਨਕ ਦੀ? ਹਰ ਵਾਲੀ, ਆਰਾਮ ਵਾਲੀ, ਨਾਮ ਵਾਲੀ। ਇਹ ਦਵਾਈ ਜਦੋਂ ਅੰਦਰ ਚਲੀ ਜਾਂਦੀ ਹੈ ਫਿਰ ਸਾਰੇ ਰੋਗ ਖਤਮ ਹੋ ਜਾਂਦੇ। ਜਿਨ ਕੇ ਅੰਤਰ ਵਸਿਆ ਮੇਰਾ ਹਰ, ਹਰ ਤਿਨ ਕੇ ਸਭ ਰੋਗ ਗਵਾਏ। ਸਾਰੇ ਰੋਗ, ਕੋਈ ਰੋਗ ਰਿਹਾ ਨਹੀਂ।
ਸਭ ਤੋਂ ਵੱਡਾ ਰੋਗ ਕਿਹੜਾ ਹੈ? ਹਉਮੈ ਵਾਲਾ ਰੋਗ। ਇਹ ਵੀ ਖਤਮ ਹੋ ਗਿਆ। ਕਦੋਂ ਹੋਇਆ? ਜਦੋਂ ਹਰ ਅੰਦਰ ਦੇ ਚ ਵਸਿਆ। ਸੇ ਮੁਕਤ ਭਏ, ਕਹਿੰਦੇ ਉਹਨਾਂ ਦੀ ਮੁਕਤੀ ਹੋ ਗਈ। ਪਹਿਲਾਂ ਰੋਗ ਗਿਆ, ਫਿਰ ਮੁਕਤੀ ਹੋਈ ਹੈ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਕਿ ਜਿਹਨੇ ਹਰ ਦੇ ਨਾਮ ਨੂੰ ਧਿਆਇਆ ਉਹਨਾਂ ਦੀ ਮੁਕਤੀ ਹੋਈ ਹੈ। ਅਸੀਂ ਮੁਕਤੀ ਕੋਈ ਹੋਰ ਢੰਗ ਨਾਲ ਕਰਨੀ ਚਾਹੁੰਦੇ ਹਾਂ, ਗੁਰੂ ਕੁਛ ਹੋਰ ਢੰਗ ਦੱਸਦੇ ਆ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ, ਕਹਿੰਦੇ ਉਹ ਫਿਰ ਪਵਿੱਤਰ ਹੋ ਗਏ, ਪਰਮ ਪਦ ਪਾਏ, ਕਹਿੰਦੇ ਪਰਮਾਤਮਾ ਦੇ ਪਦ ਨੂੰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਕਦੋਂ ਪਾਇਆ ਪਰਮਾਤਮਾ ਨੂੰ? ਜਦੋਂ ਹਰ ਦੇ ਨਾਮ ਨੂੰ ਧਿਆਇਆ। ਹੋਰ ਕੋਈ ਢੰਗ ਤਰੀਕਾ ਨਹੀਂ ਹੈ ਨਾਮ ਨੂੰ ਧਿਆਉਣ ਦੇ ਨਾਲ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਆਰੋਗ ਭਏ, ਕਹਿੰਦੇ ਮੇਰੇ ਹਰ ਨੇ ਫਿਰ ਮੇਰੇ ਰਾਮ ਨੇ ਉਹ ਜਨਾਂ ਨੂੰ ਆਰੋਗ ਕਰ ਦਿੱਤਾ ਹੈ, ਬਿਨਾਂ ਰੋਗ ਤੋਂ, ਕੋਈ ਰੋਗ ਨਹੀਂ ਰਿਹਾ। ਮੇਰੇ ਰਾਮ, ਕਹਿੰਦਾ ਮੇਰੇ ਰਾਮ ਨੇ, ਮੇਰੇ ਹਰ ਨੇ, ਮੇਰੇ ਰਾਮ ਹਰ ਜਨ, ਕਹਿੰਦੇ ਫਿਰ ਉਹ ਹਰ ਜਨ ਬਣ ਗਏ। ਕਦੋਂ ਬਣਿਆ ਹਰ ਜਨ? ਜਦੋਂ ਹਰ ਦੇ ਨਾਮ ਨੂੰ ਧਿਆਇਆ, ਫਿਰ ਹਰ ਜਨ ਬਣ ਗਈ। ਹਰ ਜਨ ਆਰੋਗ ਭਏ, ਕਹਿੰਦੇ ਫਿਰ ਆਰੋਗ ਹੋ ਗਏ, ਕੋਈ ਰੋਗ ਨਹੀਂ ਰਿਹਾ ਉਹਨਾਂ ਨੂੰ। ਗੁਰ ਬਚਨੀ ਜਿੰਨਾ ਜਪਿਆ, ਆਹ ਭੇਦ ਲੁਕਿਆ ਹੋਇਆ। ਪਾਠ ਤਾਂ ਬਹੁਤ ਦੁਨੀਆ ਕਰਦੀ ਹੈ, ਮੇਰੇ ਵਰਗਾ ਪਾਠੀ ਦੋ ਦੋ ਚਾਰ ਚਾਰ ਡਿਊਟੀਆਂ ਲਾ ਦਿੰਦਾ ਹੈ।
ਲੇਕਿਨ ਇੱਕ ਘਾਟ ਹੈ ਉਹਦੇ ਵਿੱਚ। ਗੁਰ ਬਚਨੀ ਜਿਨ੍ਹਾਂ ਜਪਿਆ, ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਬਚਨ ਨਾਲ ਜਪਿਆ, ਜਿਨ੍ਹਾਂ ਨੂੰ ਗੁਰੂ ਨੇ ਬਚਨ ਕੀਤਾ, ਜਿਨ੍ਹਾਂ ਦੀ ਡਿਊਟੀ ਲਾਈ ਹੈ, ਜਿਨ੍ਹਾਂ ਨੂੰ ਵਰ ਦਿੱਤਾ ਹੈ। ਗੁਰ ਬਚਨੀ ਜਿਨ੍ਹਾਂ ਜਪਿਆ, ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਬਚਨ ਦੇ ਨਾਲ ਜਪਿਆ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ। ਇਹਦੇ 'ਚ ਬਹੁਤ ਵੱਡਾ ਭੇਦ ਹੈ। ਕੀ ਜਪਿਆ ਉਹਨਾਂ ਨੇ? ਉਹਨਾਂ ਨੇ ਹਰ ਹਰ ਜਪਿਆ। ਪਾਠ ਹੋਰ ਚੀਜ਼ ਹੈ, ਸ਼ਬਦ ਹੋਰ ਚੀਜ਼ ਹੈ, ਕਿਤੇ ਭੁਲੇਖੇ 'ਚ ਰਹਾ। ਇਹੀ ਤਾਂ ਭੇਦ ਹੈ ਇਹਦੇ ਵਿੱਚ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ। ਹਰ ਹਰ ਜਿਹੜਾ ਹੈ ਨਾ, ਇਹ ਕਿਤੋਂ ਪ੍ਰਾਪਤ ਹੁੰਦਾ, ਇਹਨੂੰ ਸ਼ਬਦ ਕਹਿੰਦੇ ਆ। ਸ਼ਬਦ ਕਿਸੇ ਦਾ ਹਰ ਹਰ ਹੁੰਦਾ, ਕਿਸੇ ਦਾ ਰਾਮ ਰਾਮ ਹੁੰਦਾ, ਕਿਸੇ ਦਾ ਬਾਬੇ ਨਾਨਕ ਵਾਲਾ ਹੁੰਦਾ। ਇਹ ਜਿਹੜੇ ਹਰ ਹਰ ਤੇ ਰਾਮ ਰਾਮ ਹੈ ਨਾ, ਇਹ ਭਗਤਾਂ ਦਾ ਸ਼ਬਦ ਹੈ। ਬਾਬੇ ਨਾਨਕ ਵਾਲਾ ਸ਼ਬਦ ਹੋਰ ਹੈ। ਹਰ ਚੀਜ਼ ਕੋਲ ਕਿਸੇ ਨਾ ਕੋਲ ਕੋਈ ਚੀਜ਼ ਹੈ, ਕਿਸੇ ਕੋਲ ਕਹੀ ਜੀ ਚੀਜ਼ ਹੈ, ਕਿਸੇ ਕੋਲ ਕਹੀ ਜੀ। ਭਗਤਾਂ ਦਾ ਮੰਤਰ ਹੋਰ ਹੈ, ਬਾਬੇ ਨਾਨਕ ਵਾਲਾ ਹੋਰ ਹੈ। ਬਾਬੇ ਨਾਨਕ ਨੇ ਨਿਰਣਾ ਕੀਤਾ, ਸਰਬ ਸ਼ਬਦ ਮੈਂ ਏਕ ਸ਼ਬਦ ਜੇ ਕੋ ਜਾਣੇ ਭੇਉ। ਕਹਿੰਦਾ ਜੇ ਕੋਈ ਇਸ ਭੇਦ ਨੂੰ ਜਾਣ ਜਾਵੇ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਣ ਦਿਓ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਹਿੰਦਾ ਮੈਂ ਉਹਦਾ ਦਾਸ ਹਾਂ ਜਿਸ ਨੂੰ ਇਸ ਭੇਦ ਦਾ ਪਤਾ ਲੱਗ ਗਿਆ। ਸੋਈ ਨਿਰੰਜਣ ਦਿਓ, ਕਹਿੰਦਾ ਨਿਰੰਜਣਾ ਰੱਬ ਮੈਨੂੰ ਵੀ ਇਹ ਭੇਦ ਦੇ ਦੇ, ਮੈਨੂੰ ਵੀ ਉਹ ਸ਼ਬਦ ਦੇ ਦੇ। ਸ਼ਬਦ ਤਾਂ ਬਹੁਤ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਲੇਕਿਨ ਇੱਕ ਸ਼ਬਦ ਹੈ ਇਹਨਾਂ ਵਿੱਚ ਜਿਹੜਾ ਗੁਰੂ ਬਖਸ਼ ਕਰਦਾ, ਗੁਰੂ ਦਿੰਦਾ। ਨਿਰਣਾ ਤਾਂ ਸਾਰਾ ਕੁਛ ਹੋਇਆ ਵਾ ਬਾਣੀ ਦੇ ਵਿੱਚ, ਲੇਕਿਨ ਅਸੀਂ ਉਲਝਾਤੀ। ਸਤਸੰਗੀ ਜਦੋਂ ਤੱਕ ਮੱਖਣ ਨਾ ਆਵੇ ਦਹੀਂ ਨੂੰ ਰਿੜਕਣ ਦਾ ਕੋਈ ਫਾਇਦਾ ਨਹੀਂ। ਉਹ ਤਾਂ ਨਾ ਦਹੀਂ ਰਹਿੰਦਾ ਨਾ ਲੱਸੀ ਬਣਦੀ, ਵਿੱਚੇ ਰਲ ਜਾਂਦਾ ਸਾਰਾ ਕੁਛ।
ਅੱਧ ਵਿਚਾਲੇ ਛੱਡ ਦੇਣਾ ਮਧਾਣੀ ਪਾ ਕੇ, ਰਿੜਕਣਾ ਹੀ ਨਹੀਂ। ਸੈਂਸਿੰਗ ਉਹਦੇ ਵਿੱਚ ਇੱਕ ਭੇਦ ਹੁੰਦਾ ਹੈ। ਇਹ ਬੀਬੀਆਂ ਜਾਣਦੀਆਂ ਜਿਹੜੀਆਂ ਦਹੀਂ ਨੂੰ ਰਿੜਕਦੀਆਂ। ਕਈ ਵਾਰੀ ਮੱਖਣ ਨੂੰ ਉੱਪਰ ਲਿਆਉਣ ਵਾਸਤੇ ਗਰਮ ਪਾਣੀ ਪਾਉਣਾ ਪੈਂਦਾ, ਕਈ ਵਾਰੀ ਠੰਡਾ ਪਾਉਣਾ ਪੈਂਦਾ ਹੈ। ਜਿਹੜੀ ਅਣਜਾਣ ਬੀਬੀ ਹੁੰਦੀ ਹੈ ਵਿੱਚੇ ਘੋਲ ਦਿੰਦੀ ਹੈ, ਨਿਕਲਦਾ ਹੀ ਨਹੀਂ ਮੱਖਣ। ਐਕਣੇ ਗੁਰੂ ਦਾ ਸ਼ਬਦ ਹੈ, ਇਹਨੂੰ ਵੀ ਰਿੜਕਣਾ ਪੈਂਦਾ ਹੈ। ਉੱਥੋਂ ਮੱਖਣ ਨਿਕਲਦਾ, ਇੱਥੋਂ ਰੱਬ ਨਿਕਲਦਾ। ਇਹ ਚੋਂ ਰੱਬ ਦੀ ਝਲਕਾਰ ਨਿਕਲਦੀ ਹੈ। ਗੁਰ ਬਚਨੀ ਜਿੰਨਾ ਜਪਿਆ, ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਬਚਨ ਦੇ ਨਾਲ ਜਪਿਆ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਕਹਿੰਦੇ ਉਹਨਾਂ ਦਾ ਫਿਰ ਹਉਮੈ ਵਾਲਾ ਰੋਗ ਚਲਿਆ ਜਾਂਦਾ, ਜਿਹੜੇ ਗੁਰੂ ਦੇ ਬਚਨਾਂ ਦੇ ਨਾਲ ਜਪਦੇ ਹਨ। ਇਹ ਬਾਬੇ ਨਾਨਕ ਦੀ ਗੱਦੀ ਹੈ, ਰੱਬ ਦੀ ਗੱਦੀ ਹੈ। ਆਪਣੀ ਮਰਜ਼ੀ ਨਾਲ ਨਹੀਂ ਇਸ ਪਰ ਬੈਠਿਆ ਜਾ ਸਕਦਾ, ਲੇਕਿਨ ਦੁਨੀਆ ਅਣਜਾਣ ਹੈ। ਸਿੰਘ ਘੋੜੇ ਦੀ ਸਵਾਰੀ ਨਾ ਬੜੀ ਔਖੀ ਹੈ। ਜੇ ਅਣਜਾਣ ਬੰਦਾ ਘੋੜੇ ਪਰ ਚੜ੍ਹ ਜਾਵੇ ਨਾ, ਫਟਕਾ ਕੇ ਥੱਲੇ ਮਾਰਦਾ ਘੋੜਾ ਉਹਨੂੰ, ਘੋੜਾ ਬੈਠਣ ਨਹੀਂ ਦਿੰਦਾ ਆਪਣੇ ਪਰ। ਇਹ ਤਾਂ ਰੱਬ ਦੀ ਗੱਦੀ ਹੈ, ਇੱਥੇ ਆਪਣੀ ਮਰਜ਼ੀ ਨਾਲ ਚੜ੍ਹ ਕੇ ਬਹਿ ਜਾਂਦੇ ਅਸੀਂ। ਇਹ ਤਾਂ ਘੋੜਿਆਂ ਦਾ ਵੀ ਘੋੜਾ ਹੈ, ਇਹ ਤਾਂ ਰੱਬ ਹੈ। ਲੇਕਿਨ ਮੰਨਿਆ ਕਦੋਂ ਆ ਰੱਬ ਇਹਨੂੰ? ਮੰਨਿਆ ਹੀ ਨਹੀਂ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਉਹਨਾਂ ਦੇ ਹਉਮੈ ਦਾ ਰੋਗ ਖਤਮ ਹੁੰਦਾ ਹੈ ਜਿਹੜੇ ਗੁਰੂ ਦੇ ਬਚਨ ਦੇ ਨਾਲ ਜਪਦੇ ਆ। ਜਿਹੜੀ ਆਪਣੀ ਮਰਜ਼ੀ ਨਾਲ ਜਪਦੇ ਆ ਉਹਨਾਂ ਦਾ ਤਾਂ ਹਉਮੈ ਰੋਗ ਜਾਂਦਾ ਨਹੀਂ। ਹਉਮੈ ਦੀਰਘ ਰੋਗ ਹੈ, ਇਹ ਤਾਂ ਹੱਡਾਂ 'ਚ ਰਚ ਜਾਂਦਾ ਹੈ।
ਹਉਮੈ ਰੋਗ ਕਿਹਨਾਂ ਦਾ ਚਲਿਆ ਜਾਂਦਾ ਹੈ? ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹੋ। ਬਰਮਾ ਵਿਸ਼ਨ ਮਹਾਦੇਵ, ਬਰਮਾ ਜੀ, ਸ਼ਿਵ ਜੀ, ਮਹਾਦੇਵ, ਤਿੰਨ ਵੱਡੇ ਦੇਵਤੇ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਬਰਮਾ ਜੀ ਮੂਰਤੀਆਂ ਸਾਜਦਾ, ਸ਼ਿਵ ਜੀ ਸਭ ਨੂੰ ਖਾਣ ਨੂੰ ਦਿੰਦਾ, ਵਿਸ਼ਨੂੰ ਨਿਬੇੜੇ ਕਰਦਾ, ਦੀਵਾਨ ਲਾਉਂਦਾ। ਤਿੰਨ ਚੇਲੇ ਰੱਖੇ ਵੇ ਰੱਬ ਨੇ। ਇੱਕ ਮਾਈ ਜੁਗਤ ਵਿਆਈ, ਇੱਕ ਜੁਗਤ ਦੇ ਨਾਲ ਪੈਦਾ ਕੀਤੇ, ਇਹਨਾਂ ਦੀ ਕੋਈ ਮਾਂ ਨਹੀਂ ਜਿੱਥੋਂ ਜੰਮੇ ਹੈ, ਇਹ ਜੁਗਤ ਦੇ ਨਾਲ ਪੈਦਾ ਕੀਤੇ ਰੱਬ ਨੇ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਲੇਕਿਨ ਇਹਨਾਂ ਨੂੰ ਹਉਮੈ ਦਾ ਰੋਗ ਲੱਗ ਗਿਆ, ਜਿਨ੍ਹਾਂ ਨੇ ਜਿਸ ਨੇ ਇਹਨਾਂ ਨੂੰ ਬਣਾਇਆ ਸੀ ਉਹਨੂੰ ਭੁੱਲ ਗਿਆ। ਬਰਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਇਹਨਾਂ ਤਿੰਨਾਂ ਗੁਣਾਂ ਦਾ ਰੋਗੀ ਹੈ। ਤ੍ਰੈ ਗੁਣ, ਰਜਗੁਣ, ਤਮਗੁਣ, ਸਤਗੁਣ, ਇੱਥੇ ਤੱਕ ਹੈ। ਇਹ ਰੋਗ ਲੱਗ ਗਿਆ, ਇਹ ਵੀ ਬੜਾ ਰੋਗ ਹੈ। ਮਹਾ ਦਿਓ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਇਹ ਆਪਣੇ ਹਉਮੈ ਦੇ ਚ ਕਾਰ ਕਰਦੇ ਆ ਜਿਹੜੀ ਕਰਦੇ। ਬਰਮਾ ਜੀ, ਸ਼ਿਵ ਜੀ, ਇਹ ਆਪਣੇ ਆਪ ਨੂੰ ਆਪੇ ਰੱਬ ਬਣੀ ਬੈਠੇ ਆ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਫਿਰ ਵਿਸ਼ਨੂੰ ਨੂੰ ਭਗਵਾਨ ਕਹਿੰਦੇ ਆ, ਲੇਕਿਨ ਇੱਥੇ ਬਾਣੀ ਵਿੱਚ ਨਹੀਂ ਲਿਖਿਆ ਭਗਵਾਨ। ਬਾਣੀ ਵਿੱਚ ਤਾਂ ਵਿਸ਼ਨੂੰ ਨੂੰ ਚੇਲਾ ਲਿਖਿਆ ਹੈ, ਚੇਲਾ ਹੈ, ਚੇਲਾ ਹੈ। ਇੱਕ ਸਾਧੂ ਹੁੰਦਾ, ਇੱਕ ਸਾਧੂ ਦਾ ਚੇਲਾ ਹੁੰਦਾ ਹੈ। ਜੇ ਚੇਲਾ ਆਪਣੇ ਆਪ ਨੂੰ ਸਾਧੂ ਮੰਨਣ ਲੱਗ ਜਾਵੇ ਫਿਰ ਸਾਧੂ ਤਾਂ ਨਾਰਾਜ਼ ਹੋ ਜਾਊਗਾ। ਹੁਣ ਵਿਸ਼ਨੂੰ ਆਪਣੇ ਆਪ ਨੂੰ ਭਗਵਾਨ ਮੰਨਦਾ, ਫਿਰ ਮਿਲਿਆ ਜਾ ਕੇ ਬਾਬਾ ਨਾਨਕ ਨੂੰ। ਕੋਈ ਪਹੁੰਚਦਾ ਨਹੀਂ ਸੀ ਦਰਬਾਰ ਦੇ ਵਿੱਚ, ਵੜ ਹੀ ਨਹੀਂ ਸੀ ਸਕਦਾ, ਪਹੁੰਚ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਦਰਬਾਰ 'ਚ ਪਹੁੰਚ ਗਏ।
ਵਿਸ਼ਨੂੰ ਆਸਣ ਛੱਡ ਕੇ ਖੜਾ ਹੋ ਗਿਆ। ਕਿਉਂ ਹੈਰਾਨ ਹੋ ਗਿਆ? ਕਹਿੰਦਾ ਨਾਨਕ ਤੂੰ ਕਿਹੜੀ ਤਾਕਤ ਨਾਲ ਇੱਥੇ ਪਹੁੰਚਿਆ? ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਵਿਸ਼ਨੂੰ, ਉਹ ਵਿਸ਼ਨੂੰ ਕਿਹਾ, ਉਹ ਵਿਸ਼ਨੂੰ ਜਿਸਨੇ ਤੈਨੂੰ ਬਣਾਇਆ, ਮੈਂ ਉਸ ਤਾਕਤ ਦੇ ਨਾਲ ਇੱਥੇ ਪਹੁੰਚਿਆ। ਕਹਿੰਦਾ ਮੈਨੂੰ ਬਣਾਉਣੇ ਵਾਲਾ ਕੋਈ ਹੋਰ ਹੈ? ਕਹਿੰਦੇ ਵਿਸ਼ਨੂੰ ਹੋਰ ਹੈ, ਤੇਰੇ ਵਰਗੇ ਲੱਖਾਂ ਹੀ ਵਿਸ਼ਨੂੰ ਬਣਾਏ ਵੇ ਰੱਬ ਨੇ, ਤੂੰ ਆਪਣੇ ਆਪ ਨੂੰ ਭਗਵਾਨ ਸਮਝਦਾ? ਇਹ ਹਉਮੈ ਦਾ ਰੋਗ। ਬਰਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਸਾਡੇ ਵਿੱਚ ਤਾਂ ਬਹੁਤ ਵੱਡਾ ਰੋਗ ਹੈ ਇਹ। ਜਿਹੜਾ ਕੋਈ ਗੁਰਦੁਆਰੇ ਆਉਣ ਲੱਗ ਜਾਂਦਾ ਉਹ ਕਹਿੰਦਾ ਮੇਰੇ ਵਰਗੀ ਦੁਨੀਆ ਨਹੀਂ ਰਹੀ। ਜਿਹੜਾ ਪਾਠ ਕਰਨ ਲੱਗ ਜਾਂਦਾ ਉਹ ਕਹਿੰਦਾ ਮੇਰੇ ਵਰਗਾ ਕੋਈ ਨਹੀਂ। ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੱਦੀ 'ਤੇ ਚੜ੍ਹ ਕੇ ਬਹਿ ਜਾਂਦਾ ਉਹ ਤਾਂ ਫਿਰ ਅੰਨ੍ਹਾ ਹੀ ਹੋ ਜਾਂਦਾ, ਕਹਿੰਦਾ ਮੇਰੇ ਵਰਗਾ ਕੋਈ ਨਹੀਂ ਹੁਣ। ਲੇਕਿਨ ਪਾਤਸ਼ਾਹ ਬਚਨ ਕਰਦੇ ਹਨ, ਵਿੱਚ ਹਉਮੈ ਕਾਰ ਕਮਾਈ ਜਿਨ ਕੀਏ ਤਿਸੇ ਨਾ ਚੇਤੇ। ਕਹਿੰਦੇ ਜਿਹਨੇ ਪੈਦਾ ਕੀਤਾ ਸੀ ਉਹਨਾਂ ਨੂੰ ਨਹੀਂ ਯਾਦ ਕਰਦੇ। ਬਰਮਾ ਜੀ, ਸ਼ਿਵ ਜੀ ਤੇ ਵਿਸ਼ਨੂੰ ਭਗਵਾਨ ਭੁੱਲ ਗਏ ਰੱਬ ਨੂੰ। ਜਿਨ ਕੀਏ ਤਿਸੇ ਨਾ ਚੇਤੇ ਬਪੜੇ। ਬਪੜੇ ਕਹਿੰਦੇ ਜਿਹੜਾ ਵਾਰ-ਵਾਰ ਜਨਮ ਲੈਂਦਾ, ਵਾਰ-ਵਾਰ ਜੰਮਦਾ, ਵਾਰ-ਵਾਰ ਮਰਦਾ। ਹਰ ਗੁਰਮੁਖ ਸੋਝੀ ਪਾਈ। ਕਹਿੰਦੇ ਗੁਰਮੁਖ ਹਰ ਦੀ ਸੋਝੀ ਪਾ ਲੈਂਦਾ, ਰੱਬ ਦੀ ਸੋਝੀ ਪਾ ਲੈਂਦਾ। ਗੁਰਮੁਖ ਦੀ ਪਦਵੀ ਹੁਣ ਬਰਮਾ, ਸ਼ਿਵ ਜੀ ਤੇ ਵਿਸ਼ਨੂੰ ਭਗਵਾਨ ਤੇ ਵੱਡੀ ਹੋ ਗਈ। ਕਿਉਂ? ਉਹਨਾਂ ਨੇ ਰੱਬ ਨੂੰ ਪਾ ਲਿਆ, ਉਹਨਾਂ ਨੂੰ ਹਰ ਦਾ ਭੇਦ ਆ ਗਿਆ। ਹਰ ਗੁਰਮੁਖ ਸੋਝੀ ਪਾਈ ਹਉਮੈ ਰੋਗ ਸਭ ਜਗਤ ਵਿਆਪਿਆ। ਕਹਿੰਦੇ ਹਉਮੈ ਦੇ ਰੋਗ 'ਚ ਸਾਰਾ ਜੱਗ ਫਸਿਆ ਹੋਇਆ ਹੈ। ਲੇਕਿਨ ਪੁੱਛ ਕੇ ਦੇਖੋ, ਲੋਕਾਂ ਦੇ ਪੁੱਛ ਕੇ ਦੇਖੋ, ਕੋਈ ਮੰਨਦਾ ਕਿ ਮੇਰੇ 'ਚ ਹਉਮੈ ਹੈ?
ਅੱਜ ਇੰਨੀ ਕੁ ਸੰਗਤ ਬੈਠੀ ਹੈ, ਤੁਸੀਂ ਦੱਸੋ, ਤੁਸੀਂ ਕਦੇ ਮੰਨਿਆ ਕਿ ਮੇਰੇ 'ਚ ਹਉਮੈ ਹੈ? ਕੋਈ ਨਹੀਂ ਮੰਨਦਾ। ਇੱਧਰ ਬਚਨ ਹਨ, ਕਹਿੰਦੇ ਸਾਰਾ ਜੱਗ ਫਸਿਆ ਭਾਈ। ਹਉਮੈ ਰੋਗ ਸਭ ਜਗ ਜਗਤ ਵਿਆਪਿਆ, ਕਹਿੰਦੇ ਸਾਰਾ ਜੱਗ ਫਸਿਆ ਪਿਆ। ਕੋਈ ਬੰਦਾ ਕੰਮ ਕਰਦਾ ਹੈ ਨਾ, ਦੂਆ ਕੋਲ ਖੜਾ ਇੱਦਾਂ ਹੀ ਤੜਫੀ ਜਾਂਦਾ, ਕਹਿੰਦਾ ਤੂੰ ਪਾਸੇ ਹੋ, ਮੈਂ ਕਰਦਾ। ਕੋਈ ਪਾਠ ਕਰਨ ਲੱਗਦਾ, ਦੂਆ ਕਹਿੰਦਾ ਤੂੰ ਪਾਸੇ ਹਟ, ਮੈਂ ਕਰਦਾ। ਇਹੀ ਭਾਈ ਹਉਮੈ ਵਾਲਾ ਰੋਗ ਹੈ। ਹਰ ਕੰਮ ਵਿੱਚ ਅਸੀਂ ਹਉਮੈ ਦੇ ਰੋਗ ਵਿੱਚ ਫਸੇ ਪਏ ਹਾਂ। ਇਹੀ ਲੜਾਈ ਹੈ, ਹੋਰ ਕਾਹਦੀ ਲੜਾਈ ਹੈ? ਘਰ ਵਿੱਚ ਇਹੀ ਲੜਾਈ ਹੈ। ਸੱਸ ਕਹਿੰਦੀ ਤੈਂ ਨੀ ਰੋਟੀ ਚੰਗੀ ਬਣਾਈ, ਨੂੰਹ ਕਹਿੰਦੀ ਤੈਂ ਨੀ ਬਣਾਈ, ਪਾਠੀ ਕਹਿੰਦਾ ਤੈਂ ਨੀ ਪਾਠ ਚੰਗਾ ਕਰਿਆ, ਮੈਂ ਕਰੂੰਗਾ। ਉਹ ਕਹਿੰਦਾ ਤੇਰੀ ਪ੍ਰਧਾਨਗੀ ਨਹੀਂ ਚੰਗੀ, ਮੇਰੀ ਪ੍ਰਧਾਨਗੀ ਚੰਗੀ ਹੈ। ਹੋ ਗਈ ਲੜਾਈ। ਇਹ ਹਉਮੈ ਹੀ ਲੜਾਈ ਦਾ ਕਾਰਨ ਹੈ, ਇਹ ਜੜ ਹੈ। ਹਉਮੈ ਰੋਗ ਸਭ ਜਗਤ ਵਿਆਪਿਆ। ਅਸਲੀਅਤ ਦੱਸਦੇ ਸ੍ਰੀ ਗੁਰੂ ਨਾਨਕ ਦੇਵ ਜੀ ਕਿ ਸਾਰਾ ਜੱਗ ਭਾਈ ਹਉਮੈ ਦੇ ਵਿੱਚੋਂ ਫਸਿਆ ਪਿਆ, ਫਸ ਗਿਆ। ਹਉਮੈ ਰੋਗ ਸਾ ਜਗਤ ਵਿਆਪਿਆ ਤਿਨ ਕੋ ਜਨਮ ਮਰਨ ਦੁੱਖ ਭਾਰੀ। ਕਹਿੰਦੇ ਉਹਨਾਂ ਨੂੰ ਜੰਮਣ ਮਰਨ ਦਾ ਬਹੁਤ ਭਾਰੀ ਦੁੱਖ ਲੱਗ ਗਿਆ। ਹਉਮੈ ਰੋਗ ਦੇ ਨਾਲ ਕਿਹੜਾ ਦੁੱਖ ਲੱਗਿਆ? ਜੰਮਣ ਤੇ ਮਰਨ ਦਾ। ਸਾਰੇ ਜੱਗ ਦੀ ਗੱਲ ਕਰਦੇ ਆ। ਤਿੰਨ ਕੋ ਜਨਮ ਮਰਨ ਦੁੱਖ ਭਾਰੀ, ਜਨਮ ਮਰਨ ਨੂੰ ਸਭ ਤੋਂ ਭਾਰੀ ਦੁੱਖ ਦੱਸਿਆ, ਵੱਡਾ ਦੱਸਿਆ। ਮੁਕਤੀ ਤਾਂ ਹੁਣ ਹੋ ਨਹੀਂ ਸਕਦੀ। ਜਦੋਂ ਹਉਮੈ ਹੈ ਫਿਰ ਮੁਕਤੀ ਨਹੀਂ ਹੈ। ਔਰ ਹਉਮੈ ਕਹਿੰਦੇ ਸਾਰੇ ਜੱਗ ਵਿੱਚ ਹੈ। ਤਿੰਨ ਕੋ ਜਨਮ ਮਰਨ ਦੁੱਖ ਭਾਰੀ ਗੁਰ ਪ੍ਰਸਾਦੀ ਕੋ ਬਿਰਲਾ ਛੁੱਟੈ। ਸਾਰੇ ਜੱਗ ਵਿੱਚੋਂ ਕਹਿੰਦੇ ਕੋਈ ਬਿਰਲਾ ਛੁੱਟਦਾ ਹੈ, ਸਾਰੇ ਜੱਗ ਵਿੱਚੋਂ ਕੋਈ ਬਿਰਲਾ ਸੱਚਖੰਡ ਨੂੰ ਜਾਂਦਾ ਹੈ। ਭੋਗ ਤਾਂ ਸਾਰਿਆਂ ਦੇ ਪੈਂਦੇ ਆ, ਲੇਕਿਨ ਗੁਰ ਦਾ ਪ੍ਰਸ਼ਾਦ ਲਿਆ ਨਹੀਂ, ਸ਼ਬਦ ਦਾ ਪ੍ਰਸ਼ਾਦ ਤਾਂ ਲਿਆ ਨਹੀਂ। ਜਦੋਂ ਤੱਕ ਸ਼ਬਦ ਦਾ ਪ੍ਰਸ਼ਾਦ ਨਹੀਂ ਮਿਲਦਾ ਉਦੋਂ ਤੱਕ ਮੁਕਤੀ ਨਹੀਂ ਹੈ। ਐਵੇਂ ਭੁਲੇਖੇ ਦੇ ਵਿੱਚ ਆ ਦੁਨੀਆ। ਗੁਰ ਪ੍ਰਸਾਦੀ ਕੋ ਬਿਰਲਾ, ਦੇਖੋ ਬਿਲਕੁਲ ਨਿਰਣਾ ਕਹਿੰਦੇ ਕੋਈ ਬਿਰਲਾ ਹੈ। ਗੁਰ ਪ੍ਰਸਾਦੀ ਕੋ ਬਿਰਲਾ ਛੁੱਟੈ, ਕਹਿੰਦੇ ਕੋਈ ਬਿਰਲਾ ਛੁੱਟਦਾ ਹੈ। ਔਰ ਛੁੱਟਦਾ ਕਿਸ ਦਾ? ਗੁਰ ਪ੍ਰਸਾਦੀ, ਸ਼ਬਦ ਦੇ ਪ੍ਰਸਾਦ ਦੇ ਨਾਲ ਛੁੱਟਦਾ ਹੈ। ਜਿਹੜਾ ਆਪਾਂ ਪ੍ਰਸ਼ਾਦ ਖਾਂਦੇ ਹਾਂ ਉਹਦੇ ਵਿੱਚ ਤਾਂ ਥੋੜ੍ਹੀ ਦੇਰ ਜੇ ਰੱਖ ਲਈਏ ਉਹਦੇ 'ਚ ਤਾਂ ਕੀੜੇ ਪੈ ਜਾਂਦੇ ਆ। ਦੇਖੋ ਮਿੱਠੇ ਨੂੰ ਰੱਖ ਕੇ ਉੱਲੀ ਲੱਗ ਜਾਂਦੀ ਹੈ, ਕੀੜੇ ਪੈ ਜਾਂਦੇ ਆ। ਜਿਹੜੇ ਪ੍ਰਸ਼ਾਦ ਨਾਲ ਆਪਾਂ ਮੁਕਤੀ ਕਰਨੀ ਚਾਹੁੰਦੇ ਆ, ਉਹ ਭਾਈ ਉਹਦੇ ਵਿੱਚ ਤਾਂ ਕੀੜੇ ਪੈ ਗਏ, ਉਹ ਤਾਂ ਖਰਾਬ ਹੋ ਗਿਆ। ਇਹੀ ਤਾਂ ਭੁਲੇਖਾ ਹੈ। ਪ੍ਰਸ਼ਾਦ ਤਾਂ ਪਾਤਸ਼ਾਹ ਨੇ ਗੁਰ ਲਿਖਿਆ, ਸ਼ਬਦ ਲਿਖਿਆ। ਜਿਹੜਾ ਗੁਰੂ ਨੇ ਗੁਰ ਦਿੱਤਾ ਉਹ ਪ੍ਰਸ਼ਾਦ ਹੈ, ਲੇਕਿਨ ਉਹ ਵੀ ਨਿਰਣਾ ਕਰ ਦਿੱਤਾ। ਗੁਰ ਪ੍ਰਸਾਦੀ ਕੋ ਬਿਰਲਾ, ਕਹਿੰਦੇ ਉਹ ਕਿਸੇ ਬਿਰਲੇ ਨੂੰ ਮਿਲਦਾ ਹੈ, ਇਹ ਤਾਂ ਸਾਰਿਆਂ ਨੂੰ ਮਿਲਿਆ। ਜੇ ਕਿਤੇ ਬਣਦਾ ਬਣਦਾ ਰਹਿ ਵੀ ਜਾਵੇ ਨਾ ਕੋਈ, ਫਿਰ ਉਹਨੂੰ ਕਹਿ ਕੇ ਦਵਾ ਦਿੰਦੇ ਵੀ ਇਹਨੂੰ ਵੀ ਦੇ ਦੇ। ਜੇ ਕੋਈ ਬਾਹਰ ਬੈਠਾ ਹੋਵੇ ਕਹਿੰਦੇ ਕਹਿੰਦੇ ਇਹਨੂੰ ਵੀ ਦੇ ਦੇ। ਕਿਆ ਕਿਆ ਦਵਾਉਣਾ ਚਾਹੁੰਦੇ ਆ ਉਹਨੂੰ? ਕਿਹੜੀ ਚੀਜ਼ ਦਵਾਉਣੀ ਚਾਹੁੰਦੇ ਆ ਲੋਕੋ ਤੁਸੀਂ ਉਸ ਨੂੰ? ਜਿਹਤੇ ਤੁਸੀਂ ਦਵਾ ਰਹੇ ਆ, ਪਹਿਲਾਂ ਦੇਣ ਜੋਗਾ ਹੈਗਾ ਉਹ? ਉਹ ਕੀ ਦੇ ਰਿਹਾ ਹੈ? ਉਹ ਤਾਂ ਪਤਾਸੇ ਵੰਡ ਰਿਹਾ ਹੈ, ਉਹ ਤਾਂ ਇਲਾਇਚੀ ਦਾਣੇ ਵੰਡ ਰਿਹਾ ਹੈ। ਸ਼ਬਦ ਤਾਂ ਉਹਦੇ ਕੋਲ ਹੈ ਹੀ ਨਹੀਂ। ਸ਼ਬਦ ਤਾਂ ਬਿਰਲੇ ਨੂੰ ਮਿਲਦਾ ਕਿਸੇ ਨੂੰ। ਦੇਖੋ ਨਿਰਣਾ ਕੀਤਾ, ਕਿਸੇ ਦੀ ਬਣਾਈ ਵੀ ਗੱਲ ਨਹੀਂ ਇਹ। ਗੁਰ ਪ੍ਰਸਾਦੀ ਕੋ ਬਿਰਲਾ, ਕਹਿੰਦੇ ਕੋਈ ਬਿਰਲਾ ਹੈ ਜਿਹਨੂੰ ਸ਼ਬਦ ਦਾ ਪ੍ਰਸ਼ਾਦ ਮਿਲਦਾ ਹੈ। ਉਲਝਾਤੇ ਲੋਕ ਤਾਂ ਵਿਚਾਰੇ ਇਹ ਝੂਠੇ ਪ੍ਰਸਾਦ ਨਾਲ ਉਲਝਾਤੇ।
ਗੁਰ ਪ੍ਰਸਾਦੀ ਕੋ ਬਿਰਲਾ, ਕਹਿੰਦੇ ਕੋਈ ਬਿਰਲਾ ਹੈ ਜਿਹਨੂੰ ਸ਼ਬਦ ਦਾ ਪ੍ਰਸਾਦ ਮਿਲਦਾ। ਛੁੱਟੈ, ਕਹਿੰਦੇ ਫਿਰ ਉਹ ਛੁੱਟ ਜਾਂਦਾ, ਉਹ ਜਮਾਂ ਤੋਂ ਛੁੱਟ ਜਾਂਦਾ, ਉਹ ਜੰਮਣ ਮਰਨ ਤੋਂ ਛੁੱਟ ਜਾਂਦਾ। ਕੋਈ ਬਿਰਲਾ ਛੁੱਟਿਆ ਨਾ, ਸਾਰੇ ਤਾਂ ਨਹੀਂ ਛੁੱਟੇ, ਅਸੀਂ ਤਾਂ ਸਾਰੇ ਛੁਟਾਤੇ। ਗੁਰ ਪ੍ਰਸਾਦੀ ਕੋ ਬਿਰਲਾ ਛੁੱਟੈ ਤਿਸ ਜਨ ਕੋ, ਉਹ ਜਨ ਬਣ ਗਿਆ। ਹੁਣ ਇਹਨੂੰ ਸ਼ਬਦ ਦਾ ਪ੍ਰਸਾਦ ਮਿਲ ਗਿਆ, ਉਹ ਜਨ ਬਣ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਤਿਸ ਜਨ ਕੋ ਹਉ ਬਲਿਹਾਰੀ, ਕਿ ਇਸ ਜਨ ਤੋਂ ਮੈਂ ਬਲਿਹਾਰੇ ਜਾਂਦਾ ਹਾਂ ਜਿਸ ਨੂੰ ਸ਼ਬਦ ਦਾ ਪ੍ਰਸਾਦ ਮਿਲਿਆ, ਮੈਂ ਉਸ ਜਨ ਤੋਂ ਬਲਿਹਾਰੇ ਜਾਂਦਾ। ਅਸੀਂ ਤਾਂ ਹੋਰ ਦੇ ਹੋਰ ਅਰਥ ਲਾ ਲਾ ਕੇ ਲੋਕਾਂ ਨੂੰ ਉਲਝਾ ਦਿੱਤਾ, ਨਿਰਣੈ ਨਹੀਂ ਹੋਇਆ ਕਿ ਪ੍ਰਸਾਦ ਕਿਹੜਾ ਹੈ। ਉਲਝਾ ਤੇ ਲੋਕ ਤਾਂ ਵਿਚਾਰੇ, ਲੋਕਾਂ ਨੂੰ ਕੀ ਪਤਾ। ਇਹ ਤਾਂ ਪ੍ਰਚਾਰਕਾਂ ਦੀ ਡਿਊਟੀ ਹੈ, ਪਾਠ ਕਰਨ ਵਾਲੇ ਦੀ ਡਿਊਟੀ ਹੈ ਕਿ ਦੱਸੋ ਭਾਈ। ਮਾਸਟਰ ਸਮਝਾਉਂਦਾ ਬੱਚਿਆਂ ਨੂੰ, ਬੱਚੇ ਤਾਂ ਹੀ ਸਮਝਣਗੇ ਜੇ ਮਾਸਟਰ ਸਮਝਾਊਗਾ। ਇੱਕ ਨੇ ਪ੍ਰਚਾਰਕਾਂ ਦੀ ਡਿਊਟੀ ਹੈ ਸੰਗਤਾਂ ਨੂੰ ਸਮਝਾਉਣਾ। ਗੁਰ ਪ੍ਰਸਾਦੀ ਕੋ ਬਿਰਲਾ ਛੁੱਟੈ ਤਿਸ ਜਨ ਕੋ ਹਉ ਬਲਿਹਾਰੀ, ਕਿ ਉਸ ਜਨ ਤੋਂ ਮੈਂ ਬਲਿਹਾਰੀ ਜਾਂਦਾ। ਉਹ ਜਨ ਬਣ ਜਾਂਦਾ ਹੈ, ਉਹ ਸਾਧੂ ਬਣ ਜਾਂਦਾ, ਉਹ ਸੰਤ ਬਣ ਜਾਂਦਾ ਹੈ ਜਿਸ ਨੂੰ ਸ਼ਬਦ ਦਾ ਪ੍ਰਸਾਦ ਮਿਲ ਜਾਂਦਾ ਹੈ। ਸਾਧੂ ਕੋਲ ਸ਼ਬਦ ਆ ਗਿਆ, ਅੱਗੇ ਸਾਧੂ ਫਿਰ ਉਹਨੂੰ ਵੰਡਦਾ, ਵੰਡਣਾ ਉਹਨੇ ਫਿਰ ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਉਹਨੇ ਪਹਿਲਾਂ ਕਸਵੱਟੀ ਤੇ ਲਾਉਣਾ ਹੈ। ਇੱਦਾਂ ਦਮ ਦੇ ਕੇ ਜਾ ਕੇ ਸਾਧੂ ਸੰਤਾਂ ਨੂੰ ਕਹਿੰਦੇ, ਬਾਬਾ ਜੀ ਸਾਨੂੰ ਵੀ ਦੇ ਦਿਓ। ਬਾਬਾ ਇੰਨਾ ਨਿਆਣਾ ਨਹੀਂ ਦੇਣੇ ਵਾਲਾ, ਤੁਹਾਨੂੰ ਦੇ ਕੇ ਖਰਾਬ ਕਰਾਉਣਾ ਉਹਨੇ। ਤੁਸੀਂ ਪਹਿਲਾਂ ਰੱਖਣ ਜੋਗੇ ਹੋ, ਰੱਖਣਾ ਕਿੱਥੇ ਹੈ? ਰੱਖਣ ਵਾਸਤੇ ਜਗ੍ਹਾ ਤਾਂ ਬਣਾਈਏ, ਜਗ੍ਹਾ ਪਹਿਲਾਂ ਸਾਫ਼ ਕਰਨੀ ਪੈਂਦੀ ਹੈ।
ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹਾਂ, ਬੜੀ ਸਾਫ਼ ਕਰਦੇ ਹਾਂ ਨਾ ਜਗ੍ਹਾ ਲਿਆ ਕੇ, ਘਰ ਬੜਾ ਧੋਂਦੇ ਹਾਂ, ਬੜੇ ਵਧੀਆ ਬਿਸਤਰੇ ਵਿਛਾਉਂਦੇ ਹਾਂ, ਬੜਾ ਕੁਛ ਕਰਦੇ ਹਾਂ, ਸਾਫ਼ ਕਰਦੇ ਹਾਂ, ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ। ਪਹਿਲਾਂ ਸਾਫ਼ ਕਰਦੇ ਆ ਨਾ, ਇਸ ਤਰ੍ਹਾਂ ਹੀ ਪਹਿਲਾਂ ਮਨ ਨੂੰ ਸਾਫ਼ ਕਰਨਾ ਹੈ। ਜਦੋਂ ਮਨ ਸਾਫ਼ ਹੋ ਜਾਂਦਾ ਫਿਰ ਸਾਧੂ ਸੰਤ ਸ਼ਬਦ ਦੇ ਦਿੰਦੇ ਆ, ਇਹ ਭਾਈ ਲੈ ਇਹਨੂੰ ਇੱਥੇ ਰੱਖ ਲਾ, ਇੱਥੇ ਟਿਕਾ ਲਾ। ਮਨ ਸਾਡਾ ਗੰਦਗੀ ਨਾਲ ਭਰਿਆ ਪਿਆ, ਸਾਧੂਆਂ ਤੋਂ ਸ਼ਬਦ ਮੰਗਦੇ ਆ। ਨਹੀਂ ਭਾਈ, ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਬੀਓ। ਪਹਿਲਾਂ ਇਹ ਧਰਤੀ ਨੂੰ ਸਾਧੀਏ, ਫਿਰ ਇਹਦੇ 'ਚ ਨਾਮ ਦਾ ਬੀਜ ਬੀਜੀਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਗੁਰ ਪ੍ਰਸਾਦੀ ਕੋ ਬਿਰਲਾ ਛੁਟੈ ਤਿਸ ਜਨ ਕੋ ਹਉ ਬਲਿਹਾਰੀ। ਕਹਿੰਦੇ ਜਿਹਨਾਂ ਨੂੰ ਸ਼ਬਦ ਦਾ ਪ੍ਰਸਾਦ ਮਿਲ ਗਿਆ ਉਹ ਜਨ ਬਣ ਜਾਂਦੇ ਹਨ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।